Rajasthan ਦੇ ਵਿੱਚ ਕਈ ਤਰ੍ਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਇੱਕ ਨੌਜਵਾਨ ਨੂੰ ਅੰਮ੍ਰਿਤਸਰ ਪੁਲਿਸ ਨੇ ਕਾਬੂ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਉਸ ਦੇ ਪਾਸੋਂ ਇੱਕ ਹਥਿਆਰ ਵੀ ਬਰਾਮਦ ਹੋਇਆ ਹੈ। ਤਾਂ ਸਭ ਤੋਂ ਵੱਡੀ ਗੱਲ ਹੈ ਕਿ Rajasthan 'ਚ ਜੋ ਵੱਡੀਆਂ ਡਕੈਤੀਆਂ ਹੁੰਦੀਆਂ ਸੀ ਔਰ ਇੱਕ ਗੈਂਗ ਦੇ ਨਾਲ ਮਿਲ ਕੇ ਕੰਮ ਕਰਦਾ ਸੀ, ਲੇਕਿਨ ਬੀਤੇ ਕੁਝ ਸਮੇਂ ਤੋਂ ਇਹ ਨੌਜਵਾਨ ਅੰਮ੍ਰਿਤਸਰ ਦੇ ਵਿੱਚ ਰਹਿ ਰਿਹਾ ਸੀ ਔਰ ਇਸ ਨੂੰ ਕਾਬੂ ਕੀਤਾ ਗਿਆ ਹੈ। ਤਾਂ ਕੀ ਡਿਟੇਲਸ ਨੇ, ਸਾਡੇ ਨਾਲ ACP Varinder Singh Khosa ਜੀ ਮੌਜੂਦ ਨੇ। ਖੋਸਾ ਸਾਹਿਬ, ਕੀ ਡਿਟੇਲ ਸਾਹਮਣੇ ਆਈਆਂ ਨੇ ਜੀ ਕਿ ਜਿਹੜਾ ਇੱਕ ਨੌਜਵਾਨ ਹੈ ਕਾਫੀ, ਕੀ ਡਿਟੇਲਸ ਨੇ ਜਿਸ ਕਰਕੇ ਇਹ ਕਾਫੀ ਇੱਕ ਹਾਰਡਕੋਰ ਮੰਨਿਆ ਜਾ ਰਿਹਾ ਹੈ?
ਇਹ ਜੀ ਸਾਨੂੰ 17 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਵੇਂ ਕਿ ਪੂਰੇ ਅੰਮ੍ਰਿਤਸਰ ਕਮਿਸ਼ਨ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਸਾਡੇ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਜਾਂਦੀ ਹੈ, ਸਰਚ ਆਪਰੇਸ਼ਨ ਚਲਾਏ ਜਾਂਦੇ ਨੇ, ਚਾਹੇ ਸਾਡੇ ਨਾਲ paramilitary forces, FST teams, SST teams, ਸਾਰੀਆਂ ਵੱਖ-ਵੱਖ ਟੀਮਾਂ ਪੂਰੀ ਮੁਸਤੈਦੀ ਨਾਲ ਲੋਕ ਸਭਾ ਚੋਣਾਂ ਨੂੰ ਅੱਛੇ ਢੰਗ ਨਾਲ ਕਰਾਉਣ ਲਈ ਲੱਗੀਆਂ ਹੋਈਆਂ ਨੇ। ਇਸੇ ਦੌਰਾਨ ਸਾਨੂੰ SHO civil lines ਤੇ ਉਹਨਾਂ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਰਣਜੀਤ ਸਿੰਘ ਨਾਮ ਦਾ ਨੌਜਵਾਨ, ਜੋ ਕਿ ਕਰਤਾਰਪੁਰ ਜਲੰਧਰ ਦਾ ਰਹਿਣ ਵਾਲਾ ਵਾ, ਜੋ ਕਿ ਕਾਫੀ ਵੱਡੇ ਸਰਗਨਾ ਗਰੋਹ, ਜਿਨ੍ਹਾਂ ਨੇ ਪੂਰੇ ਆਲ ਓਵਰ ਇੰਡੀਆ, Rajasthan ਦੇ ਵਿੱਚ, ਪੰਜਾਬ ਦੇ ਵਿੱਚ ਕਾਫੀ ਵੱਡੀਆਂ ਡਕੈਤੀਆਂ ਤੇ ਸਨੈਚਿੰਗਾਂ ਕੀਤੀਆਂ ਨੇ, ਉਸ ਗੈਂਗ ਦਾ ਇੱਕ ਬਹੁਤ ਵੱਡਾ ਸਰਗਨਾ ਅੰਮ੍ਰਿਤਸਰ ਦੇ ਵਿੱਚ ਇਲੀਗਲ ਵੈਪਨ ਦੇ ਨਾਲ ਘੁੰਮ ਰਿਹਾ ਵਾ। ਜਿਸ ਤੋਂ ਬਾਅਦ ASI Jatinder Singh ਤੇ ਉਹਨਾਂ ਦੀ ਟੀਮ ਵੱਲੋਂ ਤੁਰੰਤ ਕੋਰਟ ਰੋਡ ਤੇ ਇੱਕ ਨਾਕਾਬੰਦੀ ਕੀਤੀ ਗਈ ਸੀ। ਨਾਕਾਬੰਦੀ ਦੌਰਾਨ ਜਦੋਂ ਅਸੀਂ ਸਰਚ ਕਰ ਰਹੇ ਸੀ ਤਾਂ ਸਾਨੂੰ ਇੱਕ ਬੰਦਾ ਸ਼ੱਕੀ ਹਾਲ ਦੇ ਵਿੱਚ ਮਿਲਿਆ। ਜਦੋਂ ਉਸ ਬੰਦੇ ਦੀ ਸਰਚ ਕੀਤੀ ਤਾਂ ਸਾਨੂੰ ਉਸ ਕੋਲੋਂ ਇੱਕ 32 ਬੋਰ ਦਾ ਨਾਜਾਇਜ਼ ਪਿਸਤੌਲ ਤੇ ਇੱਕ ਜਿੰਦਾ ਰੌਂਦ ਉਸ ਕੋਲੋਂ ਬਰਾਮਦ ਹੋਇਆ ਸੀਗਾ। ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਉਸ ਦੋਸ਼ੀ, ਜਿਸ ਦਾ ਨਾਮ ਰਣਜੀਤ ਸਿੰਘ ਤੁਹਾਨੂੰ ਦੱਸਿਆ ਹੀ ਹੈ, ਉਸ ਦੇ ਖਿਲਾਫ 25 ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ। ਮੁਕੱਦਮਾ ਰਜਿਸਟਰ ਕਰਨ ਤੋਂ ਬਾਅਦ ਅਸੀਂ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਵਾ। ਹੁਣ ਅਸੀਂ ਡਿਊਰਿੰਗ 2 ਦਿਨ ਦੇ ਰਿਮਾਂਡ ਦੌਰਾਨ ਇਸ ਤੋਂ ਪੁੱਛਗਿੱਛ ਜਾਰੀ ਹੈ ਜੀ।
ਕਿੱਥੇ ਕਿੱਥੇ ਪਰਚੇ ਨੇ ਤੇ ਕਿਹੜੀ ਧਾਰਾ 'ਚ ਪਰਚੇ ਜਿਹੜੇ ਇਹਦੇ ਤੇ ਦਰਜ ਨੇ?
ਇਸ ਦੇ ਖਿਲਾਫ ਜੀ ਕਰੀਬ ਇਸ ਤੋਂ ਪਹਿਲਾਂ 3 ਤੋਂ 4 ਮੁਕੱਦਮੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਦਰਜ ਨੇ, ਜਿਵੇਂ ਕਿ ਇੱਕ ਮੁਕੱਦਮਾ ਇਸ ਦੇ ਖਿਲਾਫ ਰੋਬਰੀ ਦਾ ਥਾਣਾ ਸਦਰ ਸੰਗਨੇਰ Rajasthan ਦੇ ਵਿੱਚ ਦਰਜ ਹੈ। ਇਸ ਤੋਂ ਇਲਾਵਾ ਇੱਕ ਇਸੇ ਤਰੀਕੇ ਨਾਲ ਡਕੈਤੀ ਰੋਬਰੀ ਦਾ ਮਾਮਲਾ ਇਸ ਦੇ ਖਿਲਾਫ ਸੀਕਰ Rajasthan ਦੇ ਵਿੱਚ ਦਰਜ ਹੈ। ਇੱਕ ਖੋਹ ਦਾ ਮੁਕੱਦਮਾ 482 ਐਕਸਟੋਰਸ਼ਨ ਦਾ ਮੁਕੱਦਮਾ ਇਸ ਦੇ ਖਿਲਾਫ ਜਲੰਧਰ ਦਿਹਾਤੀ ਵਿਖੇ ਦਰਜ ਹੈ। ਸੋ ਅਲੱਗ-ਅਲੱਗ 2-3 ਸਟੇਟਾਂ ਦੇ ਵਿੱਚ ਇਸ ਦੇ ਖਿਲਾਫ ਮੁਕੱਦਮੇ ਆ। ਕਾਫੀ ਇਹ ਗਰੋਹ ਇਕੱਠਾ ਹੋ ਕੇ ਇਹ ਡਕੈਤੀ, ਗੱਡੀ ਖੋਹਣ ਦਾ, ਵੱਡੀਆਂ ਲੁੱਟਾਂ ਕਰਨ ਦਾ ਇਸ ਦੇ ਵਿੱਚ ਸ਼ਾਮਲ ਰਹੇ ਨੇ। ਸੋ ਇਸ ਨੂੰ ਅੰਮ੍ਰਿਤਸਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਵੱਡੀ ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦਾ ਵਾ, ਜਿਸ ਕਰਕੇ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੀਵੈਂਟਿਵ ਐਕਸ਼ਨ ਕਰਦੇ ਹੋਏ ਵਾਰਦਾਤ ਤੋਂ ਪਹਿਲਾਂ ਇਸ ਨੂੰ ਨੱਥ ਪਾਈ ਹੈ ਤੇ ਇਸ ਕੋਲੋਂ ਪਿਸਟਲ ਰਿਕਵਰ ਕਰਕੇ ਇਸ ਦੇ ਖਿਲਾਫ ਮੁਕੱਦਮਾ
ਉਹਦਾ ਕਿਹਦਾ ਹੈਗਾ ਪਿਸਟਲ, ਕੌਣ ਓਨਰ ਦਾ?
ਜੋ ਇਹ ਪਿਸਟਲ ਆ ਜੀ, ਨਜਾਇਜ਼ ਪਿਸਟਲ ਆ, ਇਸ ਦਾ ਕੋਈ ਓਨਰ ਨਹੀਂਗਾ, ਇਸ ਦਾ ਕੋਈ ਲਾਇਸੈਂਸ ਨਹੀਂ ਹੈ। ਇਹ ਨਜਾਇਜ਼ ਆ ਜੀ, ਨਜਾਇਜ਼, ਇਸ ਦਾ ਕੋਈ ਲਾਇਸੈਂਸ ਨਹੀਂ ਹੈ। ਜੋ ਇਸਨੇ ਬੈਕਵਰਡ ਲਿੰਕੇਜਸ ਇਸ ਦੇ ਫੋਲੋ ਕਰ ਰਹੇ ਹਾਂ, ਜਿਸ ਬੰਦੇ ਦਾ ਇਸਨੇ ਨਾਮ ਲਿਆ ਵਾ ਉਸ ਨੂੰ ਵੀ ਗੰਭੀਰਤਾ ਨਾਲ ਅਸੀਂ ਉਸ ਆਪਰੇਸ਼ਨ ਚੱਲ ਰਿਹਾ ਵਾ, ਉਸ ਦਾ ਇਹ ਨਾਮ ਰਿਵੀਲ ਨਹੀਂ ਕਰਾਂਗੇ, ਬਟ ਜੋ ਬੈਕਵਰਡ ਜਿੱਥੋਂ ਇਹ ਪਿਸਟਲ ਆਇਆ, ਸਾਨੂੰ ਉਮੀਦ ਆ ਕਿ ਹੋਰ ਵੀ ਇਸ ਦੇ ਸਾਥੀ ਵੀ ਅਰੈਸਟ ਹੋਣਗੇ ਤੇ ਹੋਰ ਵੈਪਨ ਰਿਕਵਰ ਹੋਣ ਦੀ ਪੂਰੀ ਉਮੀਦ ਹੈ ਜੀ।
ਇੱਥੇ ਕਿੱਥੇ ਰਹਿੰਦਾ ਸੀ ਤੇ ਕੀ ਕਰਦਾ ਕੀ ਸੀ?
ਇੱਥੇ ਜੀ ਇਹ ਜੋ ਸ਼ਾਦੀਸ਼ੁਦਾ ਹੈ ਤੇ ਅੰਮ੍ਰਿਤਸਰ ਇੱਥੇ ਆਪਦੀ ਘਰਵਾਲੀ ਦੇ ਨਾਲ ਇਹ ਮਾਲ ਰੋਡ ਤੇ ਇਹਦੀ ਰਿਹਾਇਸ਼ ਸੀਗੀ।
ਬਟ ਜਿਉਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਸ ਨੂੰ ਅਰੈਸਟ ਕਰਕੇ ਇਹਦੇ ਘਰ ਦੀ ਤਲਾਸ਼ੀ ਵੀ ਲਈ ਗਈ ਹੈ ਤੇ ਹੋਰ ਵੀ ਇਸ ਦੇ ਖਿਲਾਫ ਕਾਫੀ ਸਾਨੂੰ ਇਨਪੁਟਸ ਮਿਲੇ ਨੇ ਜੀ।
ਤਾਂ ਕਿੱਥੇ ਰਹਿੰਦਾ ਸੀ ਸਰ ਅੰਮ੍ਰਿਤਸਰ ਦੇ ਵਿੱਚ?
ਹੁਣ ਇਹ ਮਾਲ ਰੋਡ ਤੇ ਰਹਿ ਰਿਹਾ ਸੀ ਜੀ ਅੰਮ੍ਰਿਤਸਰ ਦੇ ਵਿੱਚ।
ਤੇ ਕੀ ਮਤਲਬ ਇਹਦੇ ਇੱਥੇ ਵੀ ਕੋਈ ਘਰ ਜਵਾਈ ਬਣ ਕੇ ਰਹਿ ਰਿਹਾ ਸੀ, ਕਿਸ ਤਰ੍ਹਾਂ ਸੀ, ਕਿਵੇਂ ਉਹਨਾਂ ਨਾਲ ਕਹਾਣੀ ਬਣੀ ਇਹਨਾਂ ਦੀ?
ਜੋ ਜੀ ਇੱਥੇ ਇਸ ਦੀ ਲਵ ਮੈਰਿਜ ਹੋਈ ਹੈ ਤੇ ਇਹ ਬਤੌਰ ਘਰ ਜਵਾਈ ਬਣ ਕੇ ਇੱਥੇ ਅੰਮ੍ਰਿਤਸਰ ਮਾਲ ਰੋਡ ਤੇ ਰਹਿ ਰਿਹਾ ਸੀਗਾ। ਬਟ ਸਾਨੂੰ ਇਨਪੁਟ ਸੀਗੀ ਇਹ ਇੱਥੇ ਕੋਈ ਵਾਰਦਾਤ ਵੀ ਕਰ ਸਕਦਾ ਵਾ, ਕਿਉਂਕਿ ਕਿਸੇ ਹੋਰ ਸ਼ਹਿਰ ਦੇ ਵਿੱਚ ਪਨਾਹ ਲੈਣਾ ਬੜਾ ਆਸਾਨ ਹੋ ਜਾਂਦਾ ਵਾ ਜਿੱਥੇ ਤੁਹਾਡੇ ਆਪਣੇ ਨਾਮ ਤੇ ਕੋਈ ਐਡਰੈਸ ਵਗੈਰਾ ਨਹੀਂ ਹੁੰਦਾ। ਬਟ ਬੜੀ ਮੁਸਤੈਦੀ ਨਾਲ ਅਰੈਸਟ ਕਰਕੇ ਇਸ ਕੋਲੋਂ ਵੈਪਨ ਵੀ ਰਿਕਵਰ ਕੀਤਾ ਵਾ ਤੇ ਤਾਂ ਕਿ ਹੋਰ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਸੀ।
ਇਲੈਕਸ਼ਨ ਦੇ ਦਿਨਾਂ 'ਚ ਕਿੰਨਾ ਕੁ ਔਖਾ ਹੁੰਦਾ ਇਸ ਤਰ੍ਹਾਂ ਦੀ ਚੀਜ਼ਾਂ ਕਰਨਾ?
ਇਲੈਕਸ਼ਨ ਦੇ ਵਿੱਚ ਜੀ ਦੇਖੋ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਕਿ 100% ਵੈਪਨ ਜਾਂ ਤਾਂ ਜਮ੍ਹਾਂ ਹੋ ਜਾਣ ਜਾਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੀ ਅਗਰ ਕਿਸੇ ਨੂੰ ਤਾਂ ਉਹ ਉਸ ਹਿਸਾਬ ਨਾਲ ਚੱਲਣ। ਬਟ ਜੋ ਇਲੀਗਲ ਵੈਪਨ ਨੇ ਇਸ ਦਾ ਕੋਈ ਰਿਕਾਰਡ ਨਹੀਂ ਹੈ, ਕਿਸੇ ਕੋਲ ਵੀ ਇਲੀਗਲ ਵੈਪਨ ਹੋ ਸਕਦਾ। ਇਸ ਕਰਕੇ ਜੇ ਇਲੈਕਸ਼ਨ ਦੌਰਾਨ ਕੋਈ ਇਹ ਵਾਰਦਾਤ ਨੂੰ ਅੰਜਾਮ ਦਿੰਦਾ ਤਾਂ ਉਸਨੇ ਬੜੀ ਸਨਸਨੀ ਫੈਲਦੀ ਹੈ, ਲੋਕਾਂ ਦੇ ਵਿੱਚ ਇਨਸਿਕਿਉਰਿਟੀ ਦੀ ਭਾਵਨਾ ਹੁੰਦੀ ਹੈ। ਬਟ ਜਿਸ ਹਿਸਾਬ ਨਾਲ ਪੁਲਿਸ ਨੇ ਮੁਸਤੈਦੀ ਨਾਲ ਕੰਮ ਕੀਤਾ ਵਾ, ਪੁਲਿਸ ਨੇ ਇਸ ਨੂੰ ਵਾਰਦਾਤ ਕਰਨ ਵਿੱਚ ਇਸ ਨੂੰ ਨਾਕਾਮ ਕੀਤਾ ਵਾ, ਮੈਨੂੰ ਲੱਗਦਾ ਕਿ ਬਹੁਤ ਵੱਡੀ ਕਾਮਯਾਬੀ ਹੈ ਇੱਕ ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਉਣ ਦੇ ਵਿੱਚ।
ਸਰ, ਉਹ ਜਿਹੜੇ ਪਰਚੇ ਨੇ Rajasthan ਦੇ ਵਿੱਚ, ਉਹਨਾਂ 'ਚ ਇਹਦੀ ਗ੍ਰਿਫਤਾਰੀ ਹੋ ਚੁੱਕੀ ਕਿ ਵਾਂਟਡ ਹੋ?
ਉਹਨਾਂ ਸਾਰਿਆਂ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਹੋਈ ਹੈ ਜੀ ਤੇ ਚਲਾਨ ਵੀ ਹੋਏ ਹੋਏ ਨੇ ਉਹਨਾਂ ਵਿੱਚ, ਇਹਨਾਂ ਦਾ ਟਰਾਇਲ ਚੱਲ ਰਿਹਾ ਤੇ ਔਨ ਬੇਲ ਹੈ ਜੀ ਸਾਰਾ ਮੁਕੱਦਮੇ ਦੇ ਵਿੱਚ।
ਤੇ ਹੋਰ ਵੀ ਮੁਕੱਦਮੇ ਨੇ ਦੇਸ਼ 'ਚ ਇਹਦੇ ਤੇ?
ਹੋਰ ਵੀ ਅਸੀਂ ਜੀ ਅਲੱਗ-ਅਲੱਗ ਸਟੇਟਸ, ਕਿਉਂਕਿ ਰਿਹਾਇਸ਼ੀ ਸਾਡੇ ਥਾਣੇ ਦਾ ਨਹੀਂ ਹੈ, ਅਲੱਗ-ਅਲੱਗ ਸਟੇਟ ਦੇ ਵਿੱਚ ਜਿੰਨੇ ਮੁਕੱਦਮੇ ਸਾਰਾ ਰਿਕਾਰਡ ਇਕੱਠਾ ਕਰ ਰਹੇ ਹਾਂ ਤਾਂ ਕਿ ਉਹਨਾਂ ਥਾਣੇ FIRs ਤੋਂ ਵੀ ਸਾਨੂੰ ਕੋਈ ਇਨਪੁਟਸ ਮਿਲੇ, ਉਹਦੇ ਮੁਤਾਬਕ ਅਸੀਂ ਆਪਰੇਸ਼ਨ ਕਰਕੇ ਇੱਕ ਵੱਡੇ ਹਥਿਆਰਾਂ ਦਾ ਜ਼ਖੀਰਾ ਇਸ ਕੋਲੋਂ ਰਿਕਵਰ ਕਰ ਸਕੀਏ ਜੀ।
ਤੇ ਹੋਰ ਕੋਈ ਸਾਥੀ ਇਹਦੇ ਨਾਲ, ਕੋਈ ਇੱਦਾਂ ਦਾ ਬੰਦਾ?
ਬਿਲਕੁਲ ਜੀ, ਹੋਰ ਵੀ ਸਾਥੀਆਂ ਦਾ ਨਾਮ ਸਾਹਮਣੇ ਆਇਆ ਵਾ, ਬਟ ਹਜੇ ਉਹਨਾਂ ਦੀ ਪੁਸ਼ਟੀ ਚੱਲ ਰਹੀ ਹੈ ਜੀ। ਪੁਸ਼ਟੀ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਜੀ।
ਸ਼ੁਕਰੀਆ। ਤਾਂ ਇਹ ਸਨ ACP Varinder Singh Khosa, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਕਿ Rajasthan ਦੇ ਵਿੱਚ ਵੱਡੀ ਜਿਹੜੀ ਲੁੱਟਾਂ ਨੇ ਕਰਨ ਵਾਲੇ ਸ਼ਖਸ ਨੂੰ ਕਾਬੂ ਕੀਤਾ ਗਿਆ ਹੈ। ਤਾਂ ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਉਹ ਮਾਲ ਰੋਡ ਇੱਥੇ ਇੱਕ ਘਰ ਦੇ ਵਿੱਚ ਰਹਿ ਰਿਹਾ ਸੀ, ਇੱਥੇ ਉਸਨੇ ਸ਼ਾਦੀ ਕੀਤੀ ਸੀ, ਲੇਕਿਨ ਬੈਕਗਰਾਉਂਡ ਜਿਹੜਾ ਉਸਦਾ ਇੱਕ ਪੂਰਾ ਇੱਕ ਕ੍ਰਿਮੀਨਲ ਬੈਕਗਰਾਉਂਡ ਸੀ, ਜਿਸ ਦੇ ਵਿੱਚ ਕਿ ਪੁਲਿਸ ਨੇ ਇਸ ਨੂੰ ਕਾਬੂ ਕੀਤਾ ਹੈ। ਤਾਂ ਇਹਦੇ ਪਾਸੋਂ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤਾਂ ਇੱਕ ਵੱਡੀ ਕਾਮਯਾਬੀ ਪੁਲਿਸ ਨੂੰ ਮਿਲਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.